ਮੈਂ ਸਾਰੇ ਲੋਕਾਂ ਦੇ ਨਾਂ ਲਿਖ ਰੱਖੇ ਆ ਜਿਨ੍ਹਾਂ ਨੇ ਮੈਨੂੰ ਆ ਪੰਜ ਸਾਲਾਂ 'ਚ ਟੌਰਚਰ ਕੀਤਾ, ਦਸ ਸਾਲਾਂ 'ਚ।
ਕਿਉਂ ਟੌਰਚਰ ਕੀਤਾ ਗਿਆ ਤੁਹਾਨੂੰ, ਕਿਸ ਗੱਲੋਂ?
ਇੰਨੇ ਕੁ ਦਾਗ ਗਿਰੇ ਲਾਤੇ ਨਾ ਜੀ ਵੀ ਮੈਂ ਕਹਿੰਦੀ ਵੀ ਮੈਂ ਐਂ ਲੱਗਦਾ ਵੀ ਧਰਤੀ ਫਟ ਜੇ ਤੇ ਮੈਂ ਸਮਾ ਜਾ।
ਇੱਕ ਆਡੀਓ ਜਿਹੜੀ ਹੈ ਉਹ ਹੀ ਕਹਿ ਰਹੀ ਹੈ ਵੀ ਇਹ ਮਾਲ 'ਚ ਐ ਜਾਂਦੇ ਸੀ ਦੋਵੇਂ ਜਾਣੇ, ਜਿਵੇਂ ਹਸਬੈਂਡ ਵਾਈਫ ਹੋਣ।
ਹਾਂ ਹਾਂ, ਜਿਹੜੇ ਬੱਚੇ ਨੂੰ ਮੈਂ ਆਪਦੀ ਗੋਦੀ 'ਚ ਸੰਨ ਚੁਰਾਨਵੇਂ 'ਚ ਜਨਮ ਦਿੱਤਾ, ਉਹ ਬੱਚਾ ਕਿੱਡਾ ਕੁ ਹੋਊ ਤੇ ਉਹਦੇ ਨਾਲ ਇੱਕ ਮਾਂ ਨੂੰ ਗਲਤ ਕਰਤਾ।
ਤੁਸੀਂ ਜੀ
ਫਿਰ ਕਿ ਜੀ ਇਹਦੇ ਭਰਾਵਾਂ ਦਾ ਤਲਾਕ ਹੋਇਆ।
ਹੂੰ
ਆਖੇ ਕਿਉਂ ਹੋਇਆ? ਇਹ ਜੀ ਆਪਦੇ ਭਰਾਵਾਂ ਨਾਲ ਸੌਂਦੀ ਹੈ। ਤੇਰੇ ਫਿੱਟੇ ਮੂੰਹ ਮਰ ਜਾਓ ਜੇ ਤੁਹਾਨੂੰ ਤੁਹਾਡੀ ਮਾਂ ਨੇ ਜਨਮ ਦਿੱਤਾ। ਤੁਸੀਂ ਤਾਂ ਮੇਰੇ ਭਰਾਵਾਂ ਨਾਲ ਹੀ ਮੇਰੇ ਸੰਬੰਧ ਬਣਾਤੇ। ਤੁਸੀਂ ਤਾਂ ਮੇਰੇ ਜੰਮੇ ਸੰਨ ਚੁਰਾਨਵੇਂ ਚ ਜਦੋਂ ਜੰਮਿਆ ਸੀ ਮੈਂ ਆਪਦੇ ਹੱਥਾਂ 'ਚ ਫੜਿਆ ਸੀ, ਤੁਸੀਂ ਤਾਂ ਉਹਨਾਂ ਨਾਲ ਹੀ ਮੇਰੇ ਸੰਬੰਧ ਬਣਾਤੇ। ਇੰਨੇ ਗਿਰ ਗਏ Punjab, ਇੰਨਾ ਗਿਰ ਗਿਆ ਵੀ ਤੁਸੀਂ ਮਾਂ ਪੁੱਤਾਂ ਦੇ ਰਿਸ਼ਤੇ ਨੂੰ ਖਤਮ ਕਰਤਾ। ਮੈਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਸੀ ਜੀ।
ਜੀ ਤੁਹਾਡੀ ਬੇਟੀ ਬਾਰੇ ਵੀ ਇਹ ਕਿਹਾ ਗਿਆ ਕਿ ਇਹ।
ਮੈਂ ਇੰਨੀ ਪਤਲੀ, ਹਾਂ ਵੀ ਉਹ ਨਜਾਇਜ਼ ਹੈ। ਇੱਕ ਮਹੀਨਾ ਇੱਕ ਦਿਨ ਦੀ ਬੇਟੀ ਲੈ ਕੇ ਇੱਥੇ ਆ ਗਈ। ਕਈਆਂ ਨੇ ਕਿਹਾ ਜੀ ਜਵਾਕੜੀ ਮੁੱਲ।